ਹੁਣ ਪੈਂਡੇ ਖਾਂ ਨੂੰ ਇਸ ਗੱਲ ਦਾ ਮਾਣ ਸੀ ਵੀ ਗੁਰੂ ਮੇਰੇ ਸਰੀਰ ਉੱਤੇ ਵਾਰ ਕਰੂਗਾ ਕਿੱਥੇ, ਮੈਂ ਤੇ ਲੋਹੇ ਦੇ ਕੋਟ ਵਿੱਚ ਢਕਿਆ ਹੋਇਆ। ਤੇ ਪੈਂਡੇ ਖਾਂ ਆਵਾਜ਼ ਦੇ ਕੇ ਕਹਿਣ ਲੱਗਾ, ਮਹਾਰਾਜ ਹੋ ਜੋ ਸਾਵਧਾਨ, ਲੱਗਾ ਵਾਰ ਕਰਨ। ਸੱਚੇ ਪਾਤਸ਼ਾਹ ਮਹਾਰਾਜ ਆਵਾਜ਼ ਦੇ ਕੇ ਕਹਿਣ ਲੱਗੇ, ਪੈਂਡੇ ਖਾਂ ਫਿਰ ਕਰ ਵਾਰ। ਪੈਂਡੇ ਖਾਂ ਨੇ ਤੀਰ ਦਾ ਪਹਿਲਾ ਵਾਰ ਮਹਾਰਾਜ ਦੇ ਵੱਲੇ ਕੀਤਾ। ਜਦੋਂ ਤੀਰ ਹਜੂਰ ਦੇ ਵੱਲ ਨੂੰ ਆ ਰਿਹਾ ਸੀ, ਮਹਾਰਾਜ ਨੇ ਤਲਵਾਰ ਕੱਢੀ ਮਿਆਨ ਦੇ ਵਿੱਚੋਂ, ਤੀਰ ਤੇ ਵਾਰ ਕੀਤਾ ਤੇ ਤੀਰ ਦੇ ਦੋ ਟੋਟੇ ਕਰਕੇ ਮਹਾਰਾਜ ਨੇ ਤੀਰ ਨੂੰ ਸੁੱਟ ਦਿੱਤਾ ਥੱਲੇ। ਪੈਂਡੇ ਖਾਂ ਨੇ ਦੂਸਰਾ ਵਾਰ ਫੇਰ ਬਲ ਲਾ ਕੇ ਕੀਤਾ। ਜਦੋਂ ਤੀਰ ਦੂਸਰਾ ਮਹਾਰਾਜ ਦੇ ਵੱਲ ਨੂੰ ਆ ਰਿਹਾ ਸੀ, ਸੱਚੇ ਪਾਤਸ਼ਾਹ ਮਹਾਰਾਜ ਦੇ ਘੋੜੇ ਦੀ ਸੱਜੀ ਰਕਾਬ ਨੂੰ ਖਹਿ ਕੇ ਲੰਘ ਜਾਂਦਾ ਹੈ। ਪੈਂਡੇ ਖਾਂ ਨੇ ਪੂਰਾ ਬਲ ਲਾ ਕੇ ਨੇ ਫੇਰ ਤੀਸਰਾ ਵਾਰ ਕੀਤਾ। ਤੀਸਰਾ ਵਾਰ ਸੱਚੇ ਪਾਤਸ਼ਾਹ ਮਹਾਰਾਜ ਦੇ ਸੱਜੇ ਕੰਨ ਦੇ ਬਿਲਕੁਲ ਲਾਗੋਂ ਦੀ ਹੋ ਕੇ ਲੰਘ ਗਿਆ। ਤੇ ਜਦੋਂ ਇਹਦੇ ਤਿੰਨੇ ਵਾਰ ਖਾਲੀ ਗਏ ਤੇ ਪੈਂਡੇ ਖਾਂ ਆਵਾਜ਼ ਦੇ ਕੇ ਕਹਿਣ ਲੱਗਾ, ਮਹਾਰਾਜ ਹੁਣ ਵਾਰੀ ਤੁਹਾਡੀ, ਕਰੋ ਵਾਰ, ਵੇਖਦਾ ਤੁਹਾਡੀਆਂ ਬਾਹਾਂ ਵਿੱਚ ਕਿੰਨੀ ਕੁ ਤਾਕਤ ਆ। ਮਹਾਰਾਜ ਕਹਿਣ ਲੱਗੇ, ਪੈਂਡੇ ਖਾਂ ਝੱਲ ਲਵੀਂ, ਰੋਕ ਲਵੀਂ, ਕਰਨ ਲੱਗਿਆਂ ਵਾਰ ਹੋ ਜਾ ਸਾਵਧਾਨ। ਇੰਨੀ ਗੱਲ ਕਹਿ ਕੇ ਮਹਾਰਾਜ ਨੇ ਮੋਢੇ ਤੋਂ ਲਾਹੀ ਕਮਾਨ ਅਗਲੇ ਪਾਸੇ ਕੀਤੀ ਤੇ ਪੈਂਡੇ ਖਾਂ ਦੇ ਨਾਲ ਹੀ ਤੋਤੇ ਉੱਡ ਕੇ ਕਹਿੰਦਾ, ਯਾ ਖੁਦਾ, ਇਸ ਗੁਰੂ ਦੇ ਕੋਲੋਂ ਅੱਜ ਬਚਾ, ਅੱਜ ਤੋਂ ਬਾਅਦ ਨਹੀਂ ਇਸ ਗੁਰੂ ਦੇ ਨਾਲ ਕਦੇ ਲੜਨ ਵਾਸਤੇ ਆਉਂਦਾ। ਹੁਣ ਤੁਸੀਂ ਹੈਰਾਨ ਹੋਵੋਗੇ, ਤੀਰ ਨਹੀਂ ਚਲਾਇਆ ਮਹਾਰਾਜ ਨੇ, ਅਜੇ ਕਮਾਨ ਹੀ ਅਗਲੇ ਪਾਸੇ ਕੀਤੀ ਆ। ਕਮਾਨ ਵੇਖ ਕੇ ਕਿਉਂ ਡਰ ਗਿਆ ਪੈਂਡੇ ਖਾਂ? ਅਸਲ ਵਿੱਚ ਜਿਹੜੀ ਕਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨ ਵਿੱਚ ਚਲਾਉਂਦੇ ਸੀ ਨਾ, ਉਹ ਕਮਾਨ ਚਾਰ ਪਹਿਲਵਾਨ ਵੀ ਰਲ ਕੇ ਨਹੀਂ ਸੀ ਚਲਾ ਸਕਦੇ ਜਿਹੜੀ ਕਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਲਾਉਂਦੇ ਸੀ। ਤੁਸੀਂ ਆਖੋਗੇ ਉਹਦੇ ਵਿੱਚ ਖਾਸ ਕੀ ਆ? ਅੱਜ ਤੱਕ ਦੁਨੀਆ ਤੇ ਜਿੰਨੀਆਂ ਵੀ ਕਮਾਨਾਂ ਬਣੀਆਂ, ਇੱਕ ਟਾਂਕ ਤੋਂ ਲੈ ਕੇ ਤੇ 9 ਟਾਂਕ ਤੱਕ ਬਣੀਆਂ, 9 ਟਾਂਕ ਅਖੀਰ ਆ। ਅੱਜ ਤੱਕ ਦੁਨੀਆ ਤੇ 9 ਟਾਂਕ ਤੋਂ ਵੱਧ ਕੋਈ ਵੀ ਕਮਾਨ ਨਹੀਂ ਬਣੀ। ਇੱਕ ਟਾਂਕ ਤੋਂ ਲੈ ਕੇ 9 ਟਾਂਕ ਤੱਕ ਕਮਾਨ ਹੁੰਦੀ। ਹੁਣ ਟਾਂਕ ਦਾ ਕੀ ਅਰਥ ਹੈ? ਬਜ਼ੁਰਗ ਬੈਠੇ, ਇੱਕ ਟਾਂਕ ਵਿੱਚ 25 ਕਿਲੋ ਦਾ ਵਜ਼ਨ ਹੁੰਦਾ ਹੈ। ਤੇ ਇਹ ਕਮਾਨ ਪਤਾ ਚਲਾਈ ਦੀ ਕਿਸ ਤਰ੍ਹਾਂ? ਜਿਸ ਬੰਦੇ ਨੇ ਇੱਕ ਟਾਂਕ ਦੀ ਕਮਾਨ ਚਲਾਉਣੀ, ਉਹਨੂੰ ਕਮਾਨ ਦੀ ਤੰਦੀ ਤੇ ਤੀਰ ਨੂੰ ਰੱਖ ਕੇ ਉਂਗਲ ਤੇ ਗੂਠੇ ਦੀ ਦਾਬ ਦੇ ਨਾਲ 25 ਕਿਲੋ ਦਾ ਵਜ਼ਨ ਪਿਛਾਂਹ ਨੂੰ ਖਿੱਚਣਾ ਪੈਂਦਾ, ਫਿਰ ਨਿਸ਼ਾਨਾ ਟਿਕਾਣੇ ਤੇ ਲੱਗਦਾ। ਤੇ ਜਿਸ ਬੰਦੇ ਨੇ ਦੋ ਟਾਂਕ ਦੀ ਕਮਾਨ ਚਲਾਉਣੀ ਹੈ, ਉਹਨੂੰ 50 ਕਿਲੋ ਵਜ਼ਨ ਪਿਛਾਂਹ ਨੂੰ ਖਿੱਚਣਾ ਪਵੇਗਾ। ਹੁਣ ਗੁਣਾ ਕਰ ਲਓ 9 ਦੇ ਨਾਲ ਵੀ ਜਿਸ ਬੰਦੇ ਨੇ 9 ਟਾਂਕ ਦੀ ਕਮਾਨ ਚਲਾਉਣੀ ਹੈ, ਉਹਨੂੰ ਕਮਾਨ ਦੀ ਤੰਦੀ ਤੇ ਤੀਰ ਨੂੰ ਰੱਖ ਕੇ ਇਸ ਉਂਗਲ ਤੇ ਗੂਠੇ ਦੀ ਦਾਬ ਦੇ ਨਾਲ 2.25 ਕੁਇੰਟਲ ਵਜ਼ਨ ਪਿਛਾਂਹ ਨੂੰ ਖਿੱਚਣਾ ਪਵੇਗਾ, ਫਿਰ ਨਿਸ਼ਾਨਾ ਟਿਕਾਣੇ ਤੇ ਲੱਗਦਾ। ਘੱਟ ਖਿੱਚਿਆ ਜਾਵੇ ਜਰਾ ਜਿੰਨਾ ਵੀ ਤੇ ਨਿਸ਼ਾਨਾ ਟਿਕਾਣੇ ਤੇ ਨਹੀਂ ਲੱਗਦਾ। ਇਸ ਕਮਾਨ ਵਿੱਚੋਂ ਜਿਹੜਾ ਤੀਰ ਨਿਕਲਦਾ, ਉਹਦੀ ਸਪੀਡ ਪਤਾ ਕਿੰਨੀ ਹੁੰਦੀ ਹੈ? 3200 ਫੁੱਟ ਪਰ ਸੈਕਿੰਡ। ਇੱਕ ਸੈਕਿੰਡ ਦੇ ਵਿੱਚ 3200 ਫੁੱਟ ਤੱਕ ਮਾਰ ਕਰਦਾ ਏ ਜਿਹੜਾ 9 ਟਾਂਕ ਦੀ ਕਮਾਨ ਵਿੱਚੋਂ ਤੀਰ ਨਿਕਲਦਾ ਏ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੇ ਮੈਦਾਨ ਵਿੱਚ ਤੀਰ ਚਲਾਉਂਦੇ ਸੀ ਨਾ, ਇਸ ਕਮਾਨ ਵਿੱਚੋਂ ਜਿਹੜਾ ਇੱਕ ਤੀਰ ਨਿਕਲਦਾ ਸੀ, 10,000 ਬੰਦੇ ਦੀ ਛਾਤੀ ਵਿੰਨ੍ਹ ਕੇ ਰੱਖ ਦਿੰਦਾ ਸੀ, 10,000 ਬੰਦੇ ਦੀ ਛਾਤੀ। ਹੁਣ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਕਿੰਨਾ ਖਤਰਨਾਕ ਹੋਵੇਗਾ ਜਿਹੜਾ 9 ਟਾਂਕ ਦੀ ਕਮਾਨ ਵਿੱਚੋਂ ਤੀਰ ਨਿਕਲਦਾ ਹੈ। ਪੈਂਡੇ ਖਾਂ ਨੇ ਕਮਾਨ ਵੇਖੀ, ਕਹਿੰਦਾ, ਯਾ ਖੁਦਾ, ਅੱਜ ਇਸ ਗੁਰੂ ਦੇ ਕੋਲੋਂ ਬਚਾ ਲਾ, ਅੱਜ ਤੋਂ ਬਾਅਦ ਕਦੇ ਵੀ ਇਸ ਗੁਰੂ ਦੇ ਨਾਲ ਲੜਨ ਵਾਸਤੇ ਨਹੀਂ ਆਵਾਂਗਾ। ਪੈਂਡੇ ਖਾਂ ਸੋਚਦਾ ਵੀ ਇਹੋ ਜਿਹੇ ਲੋਹੇ ਦੇ ਕੋਟ ਭਾਵੇਂ ਚਾਰ ਵੀ ਪਾ ਕੇ ਆ ਜਾਂਦਾ ਨਾ, ਪਰ ਜਿਹੜਾ ਇਸ ਕਮਾਨ ਵਿੱਚੋਂ ਤੀਰ ਨਿਕਲਣਾ ਏ, ਉਹਨੇ ਤਾਂ ਵੀ ਆਰ ਪਾਰ ਦੀ ਹੋ ਜਾਣਾ ਤੇ ਮਨਾ ਜਾਨ ਬਚਾ ਲੈਣੀ ਚਾਹੀਦੀ ਏ, ਭੱਜ ਜਾਣਾ ਚਾਹੀਦਾ ਏ। ਪੈਂਡੇ ਖਾਂ ਨੇ ਨਾ ਭੱਜਣ ਵਾਸਤੇ ਨਾ ਆਪਣਾ ਘੋੜਾ ਮੋੜਿਆ ਸੱਜੇ ਪਾਸੇ ਨੂੰ, ਇਹਦਾ ਖੱਬਾ ਕੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੱਲੇ ਹੋ ਗਿਆ। ਮਹਾਰਾਜ ਜਾਣਦੇ ਸੀ ਵੀ ਅੱਖਾਂ ਵੀ ਨੰਗੀਆਂ ਹੁੰਦੀਆਂ, ਬੋਲਣ ਵਾਲਾ ਮੂੰਹ ਨੰਗਾ ਹੁੰਦਾ ਏ ਤੇ ਕੰਨ ਵੀ ਦੋਵੇਂ ਨੰਗੇ ਹੁੰਦੇ। ਜਦੋਂ ਸੱਜੇ ਪਾਸੇ ਨੂੰ ਘੋੜਾ ਮੋੜਿਆ, ਪੈਂਡੇ ਖਾਂ ਦਾ ਖੱਬਾ ਕੰਨ ਹੋਇਆ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੱਲੇ। ਸਤਿਗੁਰੂ ਵੇਖਦਿਆਂ ਸਾਰ ਹੋਏ ਸਾਵਧਾਨ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਮਹਾਰਾਜ ਨੇ ਛੱਡਿਆ ਜੈਕਾਰਾ, ਭੱਥੇ ਵਿੱਚੋਂ ਕੱਢਿਆ ਚੁਣਵਾਂ ਜਿਹਾ ਤੀਰ, ਚਾੜ੍ਹਿਆ ਕਮਾਨ ਦੀ ਤੰਦੀ ਦੇ ਉੱਤੇ, ਤੰਦੀ ਨੂੰ ਪੂਰਾ ਬਲ ਦੇ ਨਾਲ ਮਹਾਰਾਜ ਨੇ ਕੰਨਾਂ ਤੇ ਖਿੱਚਿਆ, ਕਮਾਨ ਦੀਆਂ ਦੋਵੇਂ ਨੁੱਕਰਾਂ ਜੋੜ ਕੇ ਰੱਖ ਦਿੱਤੀਆਂ, ਤੀਰ ਛੱਡਿਆ, ਛਾਂ ਛਾਂ ਕਰਦਾ ਹੋਇਆ, ਸ਼ੂਕਦਾ ਹੋਇਆ ਤੀਰ ਪੈਂਡੇ ਖਾਂ ਦੇ ਖੱਬੇ ਕੰਨ ਵਿੱਚ ਆ ਕੇ ਵੱਜਾ ਤੇ ਸੱਜੇ ਕੰਨ ਦੇ ਰਾਹੀਂ ਕਲਗੀਧਰ ਜੀ ਨੇ ਬਾਹਰ ਆਏ। ਇਹਨੇ ਤੀਰ ਦਾ ਇੱਕੋ ਵਾਰ ਕੀਤਾ, ਪੈਂਡੇ ਖਾਂ ਦੇ ਖੱਬੇ ਕੰਨ ਵਿੱਚ ਆ ਕੇ ਵੱਜਾ ਤੇ ਸੱਜੇ ਕੰਨ ਦੇ ਰਾਹੀਂ ਕਲਗੀਧਰ ਪਾਤਸ਼ਾਹ ਨੇ ਬਾਹਰ ਕੱਢ ਕੇ ਰੱਖ ਦਿੱਤਾ। ਅਦੀਨਾ ਬੇਗ ਵੀ ਮਾਰਿਆ ਗਿਆ। ਇਸ ਜੰਗ ਵਿੱਚੋਂ ਵੀ ਸੱਚੇ ਪਾਤਸ਼ਾਹ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ।